ये रिक्शा वाला है, इसने मुझे मारा है और ये पुलिस है। मैं आई हूँ काशीगांव और ये मेरे को चिल्ला रहा है। Instead of taking any action against him, this guy is not taking any action.
Social media ਦੇ ਉੱਤੇ ਕੁਝ ਤਸਵੀਰਾਂ ਕਾਫੀ ਜ਼ਿਆਦਾ ਵਾਇਰਲ ਹੋ ਰਹੀਆਂ ਨੇ, ਜਿਨ੍ਹਾਂ ਤਸਵੀਰਾਂ ਦੇ ਵਿੱਚ ਸ਼ਖਸ ਤੁਹਾਨੂੰ ਨਜ਼ਰ ਆ ਰਿਹਾ ਹੋਣਾ ਹੈ ਜਿਸ ਦੀ ਕੀ ਮਾਰਕੁੱਟ ਕੀਤੀ ਜਾ ਰਹੀ ਹੈ। ਦਰਅਸਲ ਰਿਕਸ਼ਾ ਡਰਾਈਵਰ ਇੱਥੇ ਇਹਨਾਂ ਤਸਵੀਰਾਂ ਦੇ ਵਿੱਚ ਤੁਹਾਨੂੰ ਵਿਖਾਈ ਦੇ ਰਿਹਾ ਹੋਣਾ ਹੈ ਤੇ ਇਹ ਤਸਵੀਰਾਂ ਸੋਸ਼ਲ ਮੀਡੀਆ ਤੇ ਇਸ ਵੇਲੇ ਸੁਰਖੀਆਂ ਦੇ ਵਿੱਚ ਬਣੀਆਂ ਹੋਈਆਂ ਨੇ ਕਿ ਕਿਵੇਂ ਸ਼ਰੇਆਮ ਕੁੱਟ ਹੋ ਰਹੀ ਹੈ, ਤਾਂ ਡਰਾਈਵਰ ਨੂੰ ਪੁਲਿਸ ਦੇ ਵੱਲੋਂ ਕੁੱਟਿਆ ਵੀ ਜਾ ਰਿਹਾ। ਦਰਅਸਲ ਇਹ ਡਰਾਈਵਰ ਜਿਹੜਾ ਇੱਥੇ ਕੰਪਲੇਂਟ ਕਰਨ ਦੇ ਲਈ ਪਹੁੰਚਦਾ ਹੈ ਤੇ ਇਸੇ ਦਰਮਿਆਨ ਹੀ ਇੱਥੇ ਇਹ ਤਸਵੀਰਾਂ ਸਾਹਮਣੇ ਆਈਆਂ ਨੇ।
ये रिक्शा वाला है, इसने मुझे मारा है और ये पुलिस है। मैं आई हूँ काशीगांव और ये मेरे को चिल्ला रहा है। Instead of taking any action against him, this guy is not taking any action. ये रिक्शा वाला है, इसने मुझे मारा है और ये पुलिस है। मैं आई हूँ काशीगांव और ये मेरे को चिल्ला रहा है। Instead of taking any action against him, this guy is not taking any action.
Social media ਦੇ ਉੱਤੇ ਕੁਝ ਤਸਵੀਰਾਂ ਕਾਫੀ ਜ਼ਿਆਦਾ ਵਾਇਰਲ ਹੋ ਰਹੀਆਂ ਨੇ, ਜਿਨ੍ਹਾਂ ਤਸਵੀਰਾਂ ਦੇ ਵਿੱਚ ਸ਼ਖਸ ਤੁਹਾਨੂੰ ਨਜ਼ਰ ਆ ਰਿਹਾ ਹੋਣਾ ਹੈ ਜਿਸ ਦੀ ਕੀ ਮਾਰਕੁੱਟ ਕੀਤੀ ਜਾ ਰਹੀ ਹੈ। ਦਰਅਸਲ ਰਿਕਸ਼ਾ ਡਰਾਈਵਰ ਇੱਥੇ ਇਹਨਾਂ ਤਸਵੀਰਾਂ ਦੇ ਵਿੱਚ ਤੁਹਾਨੂੰ ਵਿਖਾਈ ਦੇ ਰਿਹਾ ਹੋਣਾ ਹੈ ਤੇ ਇਹ ਤਸਵੀਰਾਂ ਸੋਸ਼ਲ ਮੀਡੀਆ ਤੇ ਇਸ ਵੇਲੇ ਸੁਰਖੀਆਂ ਦੇ ਵਿੱਚ ਬਣੀਆਂ ਹੋਈਆਂ ਨੇ ਕਿ ਕਿਵੇਂ ਸ਼ਰੇਆਮ ਕੁੱਟ ਹੋ ਰਹੀ ਹੈ, ਤਾਂ ਡਰਾਈਵਰ ਨੂੰ ਪੁਲਿਸ ਦੇ ਵੱਲੋਂ ਕੁੱਟਿਆ ਵੀ ਜਾ ਰਿਹਾ। ਦਰਅਸਲ ਇਹ ਡਰਾਈਵਰ ਜਿਹੜਾ ਇੱਥੇ ਕੰਪਲੇਂਟ ਕਰਨ ਦੇ ਲਈ ਪਹੁੰਚਦਾ ਹੈ ਤੇ ਇਸੇ ਦਰਮਿਆਨ ਹੀ ਇੱਥੇ ਇਹ ਤਸਵੀਰਾਂ ਸਾਹਮਣੇ ਆਈਆਂ ਨੇ।
ये रिक्शा वाला है, इसने मुझे मारा है और ये पुलिस है। मैं आई हूँ काशीगांव और ये मेरे को चिल्ला रहा है। Instead of taking any action against him, this guy is not taking any action. ये रिक्शा वाला है, इसने मुझे मारा है और ये पुलिस है। मैं आई हूँ काशीगांव और ये मेरे को चिल्ला रहा है। Instead of taking any action against him, this guy is not taking any action.
Social media ਦੇ ਉੱਤੇ ਕੁਝ ਤਸਵੀਰਾਂ ਕਾਫੀ ਜ਼ਿਆਦਾ ਵਾਇਰਲ ਹੋ ਰਹੀਆਂ ਨੇ, ਜਿਨ੍ਹਾਂ ਤਸਵੀਰਾਂ ਦੇ ਵਿੱਚ ਸ਼ਖਸ ਤੁਹਾਨੂੰ ਨਜ਼ਰ ਆ ਰਿਹਾ ਹੋਣਾ ਹੈ ਜਿਸ ਦੀ ਕੀ ਮਾਰਕੁੱਟ ਕੀਤੀ ਜਾ ਰਹੀ ਹੈ। ਦਰਅਸਲ ਰਿਕਸ਼ਾ ਡਰਾਈਵਰ ਇੱਥੇ ਇਹਨਾਂ ਤਸਵੀਰਾਂ ਦੇ ਵਿੱਚ ਤੁਹਾਨੂੰ ਵਿਖਾਈ ਦੇ ਰਿਹਾ ਹੋਣਾ ਹੈ ਤੇ ਇਹ ਤਸਵੀਰਾਂ ਸੋਸ਼ਲ ਮੀਡੀਆ ਤੇ ਇਸ ਵੇਲੇ ਸੁਰਖੀਆਂ ਦੇ ਵਿੱਚ ਬਣੀਆਂ ਹੋਈਆਂ ਨੇ ਕਿ ਕਿਵੇਂ ਸ਼ਰੇਆਮ ਕੁੱਟ ਹੋ ਰਹੀ ਹੈ, ਤਾਂ ਡਰਾਈਵਰ ਨੂੰ ਪੁਲਿਸ ਦੇ ਵੱਲੋਂ ਕੁੱਟਿਆ ਵੀ ਜਾ ਰਿਹਾ। ਦਰਅਸਲ ਇਹ ਡਰਾਈਵਰ ਜਿਹੜਾ ਇੱਥੇ ਕੰਪਲੇਂਟ ਕਰਨ ਦੇ ਲਈ ਪਹੁੰਚਦਾ ਹੈ ਤੇ ਇਸੇ ਦਰਮਿਆਨ ਹੀ ਇੱਥੇ ਇਹ ਤਸਵੀਰਾਂ ਸਾਹਮਣੇ ਆਈਆਂ ਨੇ।
ये रिक्शा वाला है, इसने मुझे मारा है और ये पुलिस है। मैं आई हूँ काशीगांव और ये मेरे को चिल्ला रहा है। Instead of taking any action against him, this guy is not taking any action. ये रिक्शा वाला है, इसने मुझे मारा है और ये पुलिस है। मैं आई हूँ काशीगांव और ये मेरे को चिल्ला रहा है। Instead of taking any action against him, this guy is not taking any action.
ਸੋਸ਼ਲ ਮੀਡੀਆ ਦੇ ਉੱਤੇ ਕੁਝ ਤਸਵੀਰਾਂ ਕਾਫੀ ਜ਼ਿਆਦਾ ਵਾਇਰਲ ਹੋ ਰਹੀਆਂ ਨੇ, ਜਿਨ੍ਹਾਂ ਤਸਵੀਰਾਂ ਦੇ ਵਿੱਚ ਸ਼ਖਸ ਤੁਹਾਨੂੰ ਨਜ਼ਰ ਆ ਰਿਹਾ ਹੋਣਾ ਹੈ ਜਿਸ ਦੀ ਕੀ ਮਾਰਕੁੱਟ ਕੀਤੀ ਜਾ ਰਹੀ ਹੈ। ਦਰਅਸਲ ਰਿਕਸ਼ਾ ਡਰਾਈਵਰ ਇੱਥੇ ਇਹਨਾਂ ਤਸਵੀਰਾਂ ਦੇ ਵਿੱਚ ਤੁਹਾਨੂੰ ਵਿਖਾਈ ਦੇ ਰਿਹਾ ਹੋਣਾ ਹੈ ਤੇ ਇਹ ਤਸਵੀਰਾਂ ਸੋਸ਼ਲ ਮੀਡੀਆ ਤੇ ਇਸ ਵੇਲੇ ਸੁਰਖੀਆਂ ਦੇ ਵਿੱਚ ਬਣੀਆਂ ਹੋਈਆਂ ਨੇ ਕਿ ਕਿਵੇਂ ਸ਼ਰੇਆਮ ਕੁੱਟ ਹੋ ਰਹੀ ਹੈ, ਤਾਂ ਡਰਾਈਵਰ ਨੂੰ ਪੁਲਿਸ ਦੇ ਵੱਲੋਂ ਕੁੱਟਿਆ ਵੀ ਜਾ ਰਿਹਾ। ਦਰਅਸਲ ਇਹ ਡਰਾਈਵਰ ਜਿਹੜਾ ਇੱਥੇ ਕੰਪਲੇਂਟ ਕਰਨ ਦੇ ਲਈ ਪਹੁੰਚਦਾ ਹੈ ਤੇ ਇਸੇ ਦਰਮਿਆਨ ਹੀ ਇੱਥੇ ਇਹ ਤਸਵੀਰਾਂ ਸਾਹਮਣੇ ਆਈਆਂ ਨੇ।
ये रिक्शा वाला है, इसने मुझे मारा है और ये पुलिस है। मैं आई हूँ काशीगांव और ये मेरे को चिल्ला रहा है। Instead of taking any action against him, this guy is not taking any action.